ਗੱਲ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਫਤਿਹਗੜ੍ਹ ਚੂੜੀਆਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਤੁਸੀਂ ਲੋਕਲ ਰਹਿੰਦੇ ਹੋ, ਇਹ ਚੌਂਕੀ ਨੂੰ ਫੰਕਸ਼ਨਲ ਬੰਦ ਪਈ ਹੈ, ਇਹ ਕੋਈ ਚੌਕੀ ਤਾਂ ਇੱਥੇ ਹੈ ਹੀ ਨਹੀਂ, ਤੁਹਾਨੂੰ ਵੀ ਪਤਾ।
ਓਏ ਕਿੱਥੇ ਉੱਪਰ ਥੱਲੇ ਕਰ ਲੈ ਯਾਰ। ਥੱਲੇ ਕਰ ਲੈ ਯਾਰ।
ਜਾਂ ਤੁਸੀਂ ਮੈਨੂੰ ਦੱਸ ਦਿਓ, ਫਿਰ ਬਾਅਦ ਚ ਆਪਾਂ ਗੱਲਾਂ ਕਈ ਵਾਰ ਕਰਨ ਲੱਗ ਜਾਂਦੇ ਵੀ ਏਦਾਂ ਕਹਿਤਾ।
ਆਈਡੀ ਥੱਲੇ ਕਰ। ਆ ਭਾਜੀ ਬਾਂਹ ਪਿੱਛੇ ਕਰ ਲੋ, ਆਈਡੀਆ ਇੰਨੀ ਉੱਤੇ ਨਾ ਨਾ ਕਰੋ, ਫੇਸ ਨਹੀਂ ਆਏਗਾ ਤੁਹਾਡਾ, ਕੀ ਫਾਇਦਾ ਹੈਗਾ?
ਆਪਾਂ ਬੜੀ ਸਿੰਪਲ ਗੱਲ ਹੈ, ਪਹਿਲੀ ਗੱਲ ਤਾਂ ਇੱਥੇ ਕੋਈ ਚੌਕੀ ਨਹੀਂ ਹੈਗੀ। ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ। ਬਿਸ਼ੰਬਰ ਜਿਹੜਾ ਸਾਡਾ ਏਐਸਆਈ ਹੈ, ਉਹ ਤਾਂ ਮੈਂ ਤੁਹਾਡੇ ਸਾਹਮਣੇ ਗੱਲ ਕਰਕੇ ਆਇਆ। ਉਹ ਕਹਿੰਦਾ ਸਰ ਅਸੀਂ ਆਪਣੀ ਚੈਕਿੰਗ ਕਰ ਰਹੇ ਸੀ, ਸਾਨੂੰ ਕੁਝ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਤੇ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ।
ਥੱਲੇ ਕਰ ਆਈਡੀਆਂ ਯਾਰ, ਇੰਨਾ ਹੀ।
ਨਾਕਾ ਉੱਥੋਂ ਕਿੰਨੀ ਦੂਰ ਹੈ ਜਿੱਥੇ ਪੁਲਿਸ ਮੁਲਾਜ਼ਮ ਨੇ? ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੋ ਕਾਲਡ ਕਹਿ ਰਹੇ ਹੋ, ਉੱਥੇ ਕੋਈ ਬੰਦਾ ਨਹੀਂ ਹੈ ਔਰ ਕਾਫੀ ਦੇਰ ਦੀ ਬੰਦ ਹੈ। ਜਾਂ ਤਾਂ ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਲੋਕਲ ਅੰਮ੍ਰਿਤਸਰ ਚ ਰਹਿੰਦੇ ਹੋ, ਜੇ ਕੋਈ ਦੱਸੇ।
ਬਾਬੂ ਸਾਹਿਬ ਥੱਲੇ ਕਰ।
ਅੱਛਾ, ਦੂਜੀ ਗੱਲ, ਹਰੇਕ ਹਰੇਕ ਚੀਜ਼ ਨੂੰ ਆਪਾਂ ਗ੍ਰਨੇਡ ਅਟੈਕ ਕਹਿ ਦਿੰਦੇ ਆ, ਹਰ ਚੀਜ਼ ਨੂੰ।
ਮੈਂ ਦੱਸਦਾ ਆਈਡੀ ਯਾਰ, ਸਾਰੇ ਦੇ ਨਾਲ ਹੀ।
ਥੱਲੇ ਕਰ ਲੋ।
ਮਤਲਬ ਇੱਕ ਇੱਕ ਗੱਲ ਸੁਣੋ, ਤੁਸੀਂ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਵੀ ਸੜਕ ਤੇ, ਮਤਲਬ ਤੁਸੀਂ ਇਹ ਇਹਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਵੀ ਤੁਸੀਂ ਇਹਨੂੰ ਗ੍ਰਨੇਡ ਅਟੈਕ ਕਹਿ ਸਕਦੇ ਹੋ? ਜੇ ਕੋਈ, ਇੱਕ ਮਿੰਟ ਯਾਰ, ਕੋਈ ਇੰਪੈਕਟ ਕੋਈ ਦੀਵਾਰ ਨੂੰ ਹੋਇਆ, ਕੋਈ ਉੱਥੇ ਦੀਵਾਰ ਹੈ, ਆਪਾਂ ਛੱਡ ਦਈਏ ਗੱਲਾਂ ਵੀ ਪੁਲਿਸ ਇਦਾਂ ਕਹਿਣ ਦੀ, ਉਹ ਕਿ ਦੀਵਾਰ ਉੱਥੇ
ਓਏ ਸ਼ੁਭਮ, ਮੈਂ ਚੱਕ ਕੇ ਬਾਹਰ ਮਾਰਦਾ। ਨਹੀਂ ਭਾਜੀ। ਯਾਰ ਚੁੱਪ ਕਰ ਜਾਓ।
ਯਾਰ ਆਈਡੀਆ ਥੱਲੇ ਕਰ ਲੋ, ਫੇਸ ਤੇ ਦਿਖਦਾ ਨਹੀਂ ਪਿਆ।
ਨਾਲ ਹੈ ਲੱਗੀ, ਉਹਨੂੰ ਕੋਈ ਇੰਪੈਕਟ ਆਇਆ? ਤੁਸੀਂ ਦੱਸੋ ਨਾ ਇਸ ਗੱਲ ਨੂੰ। ਸੋ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਹਾਂ। ਸਾਡੇ ਲੜਕਿਆਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ, ਔਰ ਉੱਥੇ ਐਸਐਚਓ ਸਾਹਿਬ ਆ ਗਏ, ਹੁਣ ਮੈਂ ਆ ਗਿਆ, ਬਾਕੀ ਅਫਸਰ ਨੇ ਫੋਰੈਂਸਿਕ ਟੀਮ ਮੰਗਾ ਕੇ ਆਪਾਂ ਚੈੱਕ ਕਰਵਾ ਲਾਂਗੇ। ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰਨੇਡ ਅਟੈਕ ਹੋਵੇ, ਤੁਸੀਂ ਸਾਰੇ ਇੰਨੇ ਪੜ੍ਹੇ ਲਿਖੇ ਲੋਕ ਹੋ, ਤਾਂ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ?
ਸਰ, ਪਰ ਇਲਾਕੇ ਦੇ
ਸਰ, ਉੱਥੇ ਇੱਕ ਲੋਕ ਜਿਹਾ ਬਰਾਮਦ ਹੋਇਆ, ਕੋਈ ਕਲਿੱਪ ਜਿਹਾ ਬਰਾਮਦ ਹੋਇਆ ਜਿਵੇਂ
ਸਰ ਤੁਸੀਂ ਦੱਸ ਦਿਓ ਸਰ, ਆਵਾਜ਼ ਬੜੀ ਆਈ ਹੈ। ਸਰ ਤੁਸੀਂ ਦੱਸ ਦਿਓ
ਯਾਰ ਮੇਰੀ
ਗ੍ਰਨੇਡ
ਕੀ ਹੈ ਜੀ ਇਹ?
ਗੱਲ ਸੁਣੋ, ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਦੱਸੋ ਮੈਨੂੰ।
ਦਾ ਹੁੰਦਾ।
ਸਾਡੇ ਐਸਐਚਓ ਸਾਹਿਬ ਗਏ ਖੜੇ ਆ ਸਾਡੇ। ਇੱਕ ਮਿੰਟ ਯਾਰ, ਦੇਖੋ ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ। ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰਲੀ ਵੀ ਜੇ ਕੋਈ ਗ੍ਰਨੇਡ, ਜਿਹੜੀ ਗੱਲ ਆਪਾਂ ਹਰੇਕ ਨੂੰ ਗ੍ਰਨੇਡ ਅਟੈਕ ਬਣਾ ਦਿੰਦੇ ਆ, ਤੁਸੀਂ ਮੈਨੂੰ ਦੱਸੋ ਜੇ ਗ੍ਰਨੇਡ ਅਟੈਕ ਹੋਵੇ ਤੇ ਉਹਦੀ ਕੰਧ ਹੈ ਜਾਂ ਹੋਰ ਚੀਜ਼ਾਂ ਨੂੰ ਉਹਨੂੰ ਕੋਈ ਡੈਮੇਜ ਨਾ ਹੋਵੇ, ਕੋਈ ਤਰੇੜ ਨਾ ਆਵੇ, ਕੋਈ ਪੇਂਟ ਵੀ ਨਹੀਂ ਉਤਰਿਆ, ਤਾਂ ਆਪਾਂ ਨੂੰ ਹਰੇਕ ਗੱਲ ਨੂੰ ਇਸ ਤਰ੍ਹਾਂ ਕਹਿ ਦਿੰਦੇ ਆ। ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ, ਆਪਾਂ ਸਾਰੇ ਰਿਸਪੌਂਸੀਬਲ ਸਿਟੀਜ਼ਨ ਆ, ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ। ਆਪਾਂ ਸਾਰੇ ਉੱਥੇ ਖੜੇ, ਕੋਈ ਲੁਕੋ ਕੇ ਤਾਂ ਗੱਲ ਕਰ ਨਹੀਂ ਰਿਹਾ ਇੱਥੇ। ਦੂਜੀ ਗੱਲ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਵਨ ਐਟ ਅ ਟਾਈਮ।
ਸਰ ਤੁਸੀਂ ਦੱਸ ਦਿਓ ਤੁਹਾਡੀ ਜਾਂਚ ਕੀ ਆਇਆ, ਤੁਸੀਂ ਦੱਸ ਦਿਓ।
ਮਤਲਬ ਮੈਂ ਜਾਂਚ ਜੋ ਪ੍ਰੀਲਿਮਿਨਰੀ ਤੁਹਾਡੇ ਨਾਲ ਹੀ ਮੈਂ ਦੇਖੀ ਹੈ ਹੁਣ ਆ ਕੇ, ਮੈਂ ਤਾਂ ਇਹ ਦੇਖਿਆ ਕਿ ਉੱਥੇ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜਾ ਰੋੜੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਇੰਪੈਕਟ ਆਇਆ, ਜਿਹੜੀ ਉੱਪਰਲੀ ਲੇਅਰ ਆ, ਕੋਈ ਡੀਪ ਕੋਈ ਲੇਅਰ ਤੇ ਨਹੀਂ ਇੰਪੈਕਟ ਆਇਆ, ਕੋਈ ਦੀਵਾਰ ਨੇੜੇ ਹੈ ਉਸ ਤੇ ਕੋਈ ਨਹੀਂ ਆਇਆ।
ਆ ਵਿੱਚ ਬੜੇ ਹੀ
ਪਹਿਲੀ ਗੱਲ ਮੈਂ ਦੁਬਾਰਾ ਦੁਹਰਾਉਣਾ ਕਿ ਚੌਕੀ ਉੱਥੇ ਕੋਈ ਹੈ ਨਹੀਂ, ਤੁਹਾਨੂੰ ਵੀ ਪਤਾ ਇਸ ਗੱਲ ਦਾ।
ਤੇ ਨਾਕੇ ਵਾਲੇ ਜਿਹੜਾ ਲੜਕਿਆਂ ਨੂੰ ਮੈਂ ਪੁੱਛੀ ਹੈ ਗੱਲ, ਉਹ ਕਹਿੰਦੇ ਸਰ ਅਸੀਂ ਆਪਣੀ ਚੈਕਿੰਗ ਕਰ ਰਹੇ ਸੀਗੇ, ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ, ਸਾਨੂੰ ਕੋਈ ਦਿਖਿਆ ਨਹੀਂ, ਬਾਅਦ ਚ ਅਸੀਂ ਉਹ ਚੀਜ਼ ਦੇਖੀ। ਸੋ ਮੈਂ ਤੁਹਾਡੇ ਰਾਹੀਂ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਅਫਵਾਹ ਫੈਲਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ। ਐਵੇਂ ਖਾਮਖਾ ਲੋਕਾਂ ਨੂੰ ਪੈਨਿਕ ਕਰਨਾ ਔਰ ਗਲਤ ਅਫਵਾਹ ਕਰਾ ਕੇ ਚਲਾਉਣੀ is wrong thing.
Sir, ਕਾਫੀ ਦੂਰ ਦੂਰ ਤੱਕ ਧਮਾਕੇ ਦੀ ਆਵਾਜ਼ ਆਈ ਹੈ ਸਰ, ਆਖਿਰਕਾਰ ਹੈ ਕੀ ਸੀ?
ਆਪਾਂ ਰਿਸਪੌਂਸਿਬਲੀ ਐਕਟ ਕਰੀਏ।
ਕਾਫੀ ਦੂਰ ਦੂਰ ਤੱਕ ਧਮਾਕੇ ਦੀ ਆਵਾਜ਼ ਆਈ ਹੈ ਜੀ।
ਹਾਂਜੀ,
ਮੁਲਾਜ਼ਮ ਅੰਦਰ ਹੈਗੇ ਸੀ ਚੌਕੀ ਦੇ ਸਰ?
ਨਹੀਂ ਨਹੀਂ ਨਹੀਂ, ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ, ਤੁਸੀਂ ਸਾਰੇ ਲੋਕਲ ਰਹਿੰਦੇ ਹੋ, ਚੌਕੀ ਤਾਂ ਬਹੁਤ ਦੇਰ ਦੀ ਬੰਦ ਹੈ। ਜਦੋਂ ਮੈਂ ਪਹਿਲਾਂ ਇੱਥੇ ਪੋਸਟਡ ਉਦੋਂ ਦੀ ਬੰਦ ਕੀਤੀ ਹੋਈ ਹੈ।
ਸਰ, ਜੇਕਰ ਅਸੀਂ ਗੱਲ ਕਰੀਏ, ਪਹਿਲਾਂ ਚੌਂਕੀ
ਔਰ
ਸਰ, ਧਮਾਕੇ ਦੀ ਆਵਾਜ਼ ਲੱਗਦਾ।
ਇੰਚਾਰਜ ਅਮਰਜੀਤ ਸਿੰਘ ਸੀ ਜੀ ਇੱਥੇ।
ਹਾਂਜੀ,
ਜੀ ਜੀ ਸਰ। ਚੌਂਕੀ ਇੰਚਾਰਜ ਅਮਰਜੀਤ ਸਿੰਘ ਇੱਥੇ ਆਪਣੀ ਡਿਊਟੀ ਨਿਭਾ ਕੇ ਗਏ ਨੇ ਜੀ।
ਵੰਸ਼ ਮੂੰਹ ਤੋਂ ਥੱਲੇ ਕਰ ਥੋੜਾ, ਮੂੰਹ ਨਜ਼ਰ ਆਉਂਦਾ ਦਾ।
ਨਹੀਂ ਪਹਿਲਾਂ ਸੀਗੇ ਨਾ, ਹੁਣ ਹੁਣ ਤਾਂ ਤੁਸੀਂ ਕਦੇ ਚੌਕੀ 'ਚ ਦੇਖਿਆ ਕੋਈ ਚੀਜ਼, ਸਮਾਨ ਦੇਖ ਲਓ ਜਾ ਕੇ, ਕੋਈ ਵੀ ਨਹੀਂ ਹੈਗਾ ਇੱਥੇ।
ਪਹਿਲਾਂ ਵੀ ਗੁੰਡਾਣਾ ਚੌਕੀ ਦੇ ਵਿੱਚ ਰੈਡੀਏਟਰ ਫਟਣ ਦੀ ਗੱਲ ਕੀਤੀ ਸੀ, ਉਸ ਤੋਂ ਬਾਅਦ ਡੀਜੀਪੀ ਸਾਹਿਬ ਕਹਿੰਦੇ ਕਿ ਬੰਦੇ ਫੜੇ ਗਏ ਆ।
ਇੱਕ ਮਿੰਟ ਯਾਰ, ਯਾਰ ਦੇਖੋ, ਮੈਂ ਨਹੀਂ ਕੋਈ ਗੱਲ ਕੀਤੀ, ਜੋ ਮੈਂ ਤੁਸੀਂ ਦੇਖਿਆ, ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ, ਮੇਰੇ ਕੋਲ ਵੀ ਰਾਈਟ ਹੈ। ਆਪਾਂ ਕੀ ਦੇਖਿਆ ਉੱਥੇ ਦੱਸੋ? ਆਪਾਂ ਇੱਕ ਗੱਲ ਨੂੰ ਇੱਕ ਇੰਨੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ। It is investigation, ਆਪਾਂ ਦੇਖ ਲੈਂਦੇ ਹਾਂ।
sir, ਆਵਾਜ਼ ਬਹੁਤ ਤੇਜ਼ ਸੀ ਨਾ ਸਰ, ਆਵਾਜ਼ ਬਹੁਤ ਸੀ।
ਸਰ, ਆਵਾਜ਼ ਬਹੁਤ
ਨਹੀਂ, ਆਵਾਜ਼ ਮੇਰੀ ਗੱਲ ਸੁਣੋ ਇੱਕ
ਸਰ, ਧਮਾਕਾ ਬਹੁਤ ਦੂਰ ਤੱਕ ਸੁਣਿਆ
ਇਲਾਕੇ ਦਹਿਸ਼ਤ ਦਾ ਮਾਹੌਲ ਹੈ
ਮਿੰਟ,
ਗਿਆ ਜੀ ਲੋਕਾਂ ਵੱਲੋਂ।
ਸਰ।
ਆਵਾਜ਼ ਕਿਸ ਚੀਜ਼ ਦੀ ਨਹੀਂ ਤੇਜ਼ ਹੁੰਦੀ ਮੈਨੂੰ ਦੱਸੋ?
ਸਰ, ਇੱਥੋਂ ਦੇ ਲੋਕ ਵੀ ਕਹਿ ਰਹੇ ਕਿ ਆਵਾਜ਼ ਬੜੀ ਆਈ ਸੀ।
ਤੁਸੀਂ ਰੋਜ਼ ਸੁਣਦੇ ਨਹੀਂ ਆਵਾਜ਼?
ਲੋਕ ਡਰੇ ਹੋਏ ਸਰ।
ਯਾਰ ਇੱਕ ਮਿੰਟ ਯਾਰ, ਤੁਸੀਂ ਮੈਨੂੰ ਇੱਕ ਆਪ ਦੱਸ ਦਿਓ, ਸਾਰੇ ਪੜ੍ਹੇ ਲਿਖੇ ਲੋਕ ਹੋ, ਜੇ ਕੋਈ ਗ੍ਰਨੇਡ ਅਟੈਕ ਹੋਵੇ ਤਾਂ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ। ਨਾਲ ਕੰਧ ਹੈ, ਕੰਧ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ।
ਉਹੀ ਗੱਲ ਹੈ ਸਰ, ਪਹਿਲੇ ਵੀ ਜਿਹੜੇ ਅਟੈਕਸ ਹੋਏ ਨੇ ਉਹਨਾਂ ਦਾ ਇੰਪੈਕਟ ਬਹੁਤ ਘੱਟ ਹੋਇਆ।
ਆਪਾਂ ਉਹਨੂੰ ਫੇਰ ਵੀ ਵੈਰੀਫਾਈ ਕਰ ਰਹੇ ਹਾਂ, ਵੀ are not.
ਯਾਰ
ਦੇਖੋ, ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਅਫਵਾਹ ਫੈਲਾਉਣੀ is the worst thing for this society.
ਵੰਸ਼।
Sir, ਕੈਮਰੇ ਚੈੱਕ ਕੀਤੇ ਜਾਣਗੇ ਜੀ ਪੂਰੇ?
ਯਾਰ ਸਾਰੀ ਗੱਲ ਹੀ ਦੇਖ ਰਿਹਾ। ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ। ਉਹ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਹੇ ਆ। ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ, ਵੈਸੇ ਹੀ ਰੂਟੀਨ 'ਚ ਇਹ ਵੀ ਨਾਕਾ ਲੱਗਿਆ, ਉਹਨੇ ਆ ਕੇ ਇੰਸਪੈਕਟ ਕੀਤਾ, ਆਪਣੇ ਸੀਨੀਅਰਸ ਨੂੰ ਦੱਸਤਾ।
ਐਸਐਸਓਸੀ ਦਾ ਮੁਲਾਜ਼ਮ
ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਉਛਾਲਿਆ ਗਿਆ, ਮੈਂ ਵੀ ਆ ਗਿਆ। ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਇਸ ਚੀਜ਼ ਨੂੰ।
ਸਰ, ਐਸਐਸਓਸੀ ਦਾ ਮੁਲਾਜ਼ਮ ਅਮਰਜੀਤ ਸਿੰਘ ਉਸਨੇ ਕਿਹਾ ਟ੍ਰਿਗਰ ਲੱਭਾ ਉਸ ਤੋਂ।
ਯਾਰ ਮੈਨੂੰ ਨਹੀਂ ਪਤਾ ਕੌਣ ਐਸਓਸੀ ਸੀ, ਮੈਨੂੰ ਨਹੀਂ ਉਹਦੀ ਪਤਾ ਕੌਣ ਅਮਰਜੀਤ ਹੈ। ਮੈਂ ਤਾਂ ਆਪਣੀ ਗੱਲ ਕਰ ਰਿਹਾ ਔਰ ਤੁਹਾਡੀ ਗੱਲ ਕਰ ਰਿਹਾ, ਜੋ ਸਪੌਟ ਦੀ ਗੱਲ ਕਰ ਰਿਹਾ। ਕੌਣ ਬੰਦਾ ਤੀਜਾ ਐਵੇਂ ਅਫਵਾਹ ਫੈਲਾ ਜੇ, ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ, ਮੈਂ ਉਹਦਾ ਹੈਡ ਆ।
ਠੀਕ ਹੈ,
ਸਿੰਪਲ ਗੱਲ ਹੈ। ਆਪਾਂ ਨੂੰ ਬੰਦਾ ਇਨਵੈਸਟੀਗੇਸ਼ਨ ਕਰਨ ਵਾਸਤੇ ਸੌ ਸੌ ਤੁਸੀਂ ਟਾਈਮ ਦਿਓ। ਆਪਾਂ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ, ਆਪਣੇ ਮੁਲਾਜ਼ਮਾਂ ਨੂੰ ਪੁੱਛਿਆ, ਕੋਈ ਲੁਕੋ ਕੇ ਗੱਲ ਕੀਤੀ ਨਹੀਂ।
ਸਰ, ਤੁਹਾਡੇ ਕੋਲ ਆਈ ਰਿਪੋਰਟ ਕਿ ਧਮਾਕੇ ਦੀ ਆਵਾਜ਼ ਦੂਰ ਤੱਕ ਗਈ ਹੈ ਜੀ?
ਨਹੀਂ, ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ। ਬਿਸ਼ੰਬਰ ਨੇ ਮੈਨੂੰ ਦੱਸਿਆ ਵੀ ਸਰ ਮੈਨੂੰ ਏਦਾਂ ਲੱਗਿਆ ਵੀ ਕੋਈ ਚੀਜ਼।
ਸਰ, ਢਾਈ ਕਿਲੋਮੀਟਰ ਦੂਰ ਮੇਰਾ ਘਰ ਹੈ ਜੀ, ਮੈਨੂੰ ਧਮਾਕੇ ਆਵਾਜ਼ ਸੁਣੀ, ਮੈਂ ਤਾਂ ਤੇ ਪਹੁੰਚਿਆ ਜੀ।
ਮੈਨੂੰ ਇੱਕ ਗੱਲ ਦੱਸੋ ਭਾਈ ਸਾਹਿਬ, ਮੈਂ ਮੰਨ ਲਈ ਤੁਹਾਡੀ ਗੱਲ, ਮੈਂ ਕੋਈ ਡਿਨਾਈ ਥੋੜਾ ਕਰ ਰਿਹਾ। ਮੈਂ ਤਾਂ ਇਹ ਗੱਲ ਤੁਹਾਨੂੰ ਸਮਝਾ ਰਿਹਾ ਕਿ ਰੋਜ਼ ਤੁਸੀਂ ਕਿੰਨੇ ਧਮਾਕਿਆਂ ਦੀ ਆਵਾਜ਼ ਸੁਣਦੇ ਹੋ, ਇੱਥੇ ਮੈਰਿਜ ਪੈਲੇਸ 'ਚ ਵੀ ਸੁਣਦੇ ਹੋ, ਉਹ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ।
ਬਿਲਕੁਲ ਠੀਕ ਹੈ ਸਰ ਤੁਹਾਡੀ ਗੱਲ,
ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਹਾਂ
ਹੰਡਰਡ ਪਰਸੈਂਟ ਐਗਰੀ ਕਰਦੇ ਸਰ।
ਠੀਕ ਹੈ ਸਰ, ਠੀਕ welcome sir,
ਜੇ ਐਗਰੀ ਕਰਦੇ ਹੋ, ਮੈਂ ਤਾਂ ਹੀ ਕਹਿ ਰਿਹਾ ਆਪਾਂ ਇਹਨੂੰ ਸੈਂਸੇਸ਼ਨਲਾਈਜ਼।
ਗੱਲ।